Hello my YouTube family, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। Welcome to my channel and ਅੱਜ ਅਸੀਂ ਬਣਾਵਾਂਗੇ ਜੀ ਸਬਜੀ। ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜੀ, ਤੁਸੀਂ ਦੇਖ ਸਕਦੇ ਹੋ। ਸੋ ਜੋ ਕਿ ਮੰਮੀ ਨੇ ਕੱਟ ਕਰ ਦਿੱਤੇ ਸੀ, ਰੈਡੀ ਧੋ ਵੀ ਦਿੱਤੇ ਸੀ ਨਾ, ਵਾਸ਼ ਵੀ ਕਰ ਦਿੱਤੇ ਸੀਗੇ।
ਹਾਂ,
ਸੋ ਇੱਧਰ ਜਿਹੜਾ ਮਸਾਲਾ ਵਿੱਚ ਪਾਉਣਾ ਉਹ ਵੀ ਸਾਰਾ ਮਤਲਬ ਕਿ ਆਪਾਂ ਦੋਰੀ ਦੇ ਵਿੱਚ ਕੁੱਟ ਲਿਆ ਸੀਗਾ। ਸੋ ਸਬਜੀ ਆਪਾਂ ਬਣਾਉਂਦੇ ਆ ਤੇ ਇਹ ਮੈਂ ਪਹਿਲੀ ਵਾਰੀ ਬਣਾ ਰਹੀ ਹਾਂ ਨਾ ਕੱਦੂ ਦੀ ਤਾਂ। ਹਾਂਜੀ ਐਵਰੀਵਨ, ਆਪਾਂ ਬਣਾਉਣ ਲੱਗੇ ਆ ਜੀ ਸਬਜੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਪਤੀਲੀ ਤੁਸੀਂ ਦੇਖ ਸਕਦੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਈ ਹੈ ਗੈਸ ਦੇ ਉੱਪਰ। ਹੁਣ ਆਪਾਂ ਛੱਡਦੇ ਹਾਂ ਗੈਸ ਨੂੰ। ਸੋ ਮੈਂ ਅੱਜ ਬਣਾਉਂਗੀ ਕੱਦੂ ਦੀ ਸਬਜੀ, ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹੀਓ ਤੁਸੀਂ। ਪਹਿਲਾਂ ਤਾਂ ਆਪਾਂ ਗਰਮ ਕਰਾਂਗੇ ਕੜਾ ਇਹਨੂੰ, ਉਸ ਤੋਂ ਬਾਅਦ ਆਪਾਂ ਅੱਧੀ ਕੜਛੀ ਵਿੱਚ ਤੇਲ ਦੀ ਪਾਵਾਂਗੇ ਤੇ ਆਹ ਸਮਾਨ ਸਾਰਾ ਕੁਝ ਕੋਲ ਹੀ ਪਿਆ ਹੈ, ਬਸ ਇਹੀ ਆਪਾਂ ਪਾ ਦੇਣਾ ਹੈਗਾ। ਮੰਮੀ ਲੂਣ ਮਿਰਚ ਪਾਉਣ ਦੀ ਲੋੜ ਨਹੀਂ ਪੈਣੀ ਨਾ, ਮਸਾਲਾ ਪਿਆ
ਸਾਰਾ ਰੈਡੀ ਹੈ।
ਬਸ।
ਜੀਰਾ ਲਾ ਲਾ, ਉਹ ਉੱਪਰ ਪਿਆ ਹੋਇਆ ਹੈ।
ਹਾਂ, ਜ਼ੀਰਾ ਰਹਿ ਗਿਆ, ਬਾਕੀ ਲੂਣ ਮਿਰਚ ਪਾਉਣ ਦੀ ਲੋੜ ਹੀ ਨਹੀਂ ਆ। ਸਾਰਾ ਆਪਾਂ ਪੀਸ ਰੈਡੀ ਕੀਤਾ ਹੋਇਆ ਹੈਗਾ ਦੋਰੀ ਦੇ ਵਿੱਚ। ਹੋ ਗਈ ਗਰਮ, ਅੱਧੀ ਕੜਛੀ ਆਪਾਂ ਤੇਲ ਦੀ ਪਾਵਾਂਗੇ ਇਹਦੇ 'ਚ ਬਸ।
ਹਾਂ, ਬਸ ਹੋ ਗਈ।
ਉਸ ਤੋਂ ਬਾਅਦ ਜਦੋਂ ਆਪਣਾ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ
ਹਾਂ,
ਸੋ ਜਿੰਨਾ ਮਤਲਬ ਜੀਰੇ ਨਾਲ ਹੀ ਤਾਂ ਮਤਲਬ ਸਾਰੀ ਚੀਜ਼ ਬਹੁਤ ਟੇਸਟੀ ਆ। ਮੇਰੇ ਤਾਂ ਜੀਰਾ ਫੇਵਰੇਟ ਆ। ਮਤਲਬ ਕਿ ਅਸੀਂ ਨਾ ਜਦੋਂ ਮੰਮੀ ਸਰਕਾਰੀ ਸਕੂਲ ਪੜ੍ਹਦੇ ਹੁੰਦੇ ਸੀ ਨਾ, ਛੋਟੇ ਹੁੰਦੇ ਜਦੋਂ ਅਸੀਂ ਸਕੂਲ ਜਾਂਦੇ ਹੁੰਦੇ, ਸਰਕਾਰੀ ਸਕੂਲਾਂ 'ਚ ਖਾਣਾ ਬਣਦਾ ਹੁੰਦਾ ਸੀਗਾ, ਉਦੋਂ ਸਾਡੀ ਆਂਟੀ ਨਾ ਤੜਕੇ ਵਾਲੇ ਚੌਲ ਬਹੁਤ ਸਵਾਦ ਬਣਾਉਂਦੀ ਸੀ, ਮੈਨੂੰ ਯਾਦ ਆ ਗਈ।
ਹਾਂ, ਉਹ ਕੜੀ ਨਾਲ ਸਵਾਦ ਲੱਗਦੇ ਆ ਨਾ ਚੌਲ।
ਸੋ ਤੇਲ ਆਪਣਾ ਗਰਮ ਹੋ ਗਿਆ ਕਹਿੰਦੇ, ਹੁਣ ਇਹਦੇ ਵਿੱਚ ਆਪਾਂ ਜ਼ੀਰਾ ਪਾਵਾਂਗੇ। ਮੂੰਹ ਤੇ ਪੈ ਜਾਣਾ ਸੀ ਹੁਣੇ, ਇੰਨਾ ਗਰਮ ਹੋ ਗਿਆ। ਹਲੇ ਮੰਮੀ ਕਹਿੰਦੀ ਉਹ ਹੋਰ ਹੋ ਲੈਣ ਦੇ ਗਰਮ। ਹਾਂਜੀ ਐਵਰੀਵਨ, ਉਸ ਤੋਂ ਬਾਅਦ ਆਪਾਂ ਸਾਰਾ ਮਸਾਲਾ ਪਾਵਾਂਗੇ, ਦੇਖ ਸਕਦੇ ਹੋ ਤੁਸੀਂ। ਦੂਰ ਕਰਕੇ ਪਾਇਆ ਕਰੋ, ਮੂੰਹ ਤੇ ਇਹੋ ਜਿਹਾ ਛਿੱਟਾ ਪੈ ਜਾਵੇ ਨਾ ਤੇਲ ਦਾ ਨਿਸ਼ਾਨ ਪੈ ਜਾਂਦਾ, ਫਿਰ ਲੋੜ ਹੀ ਨਹੀਂ ਹੈਗੀ ਕਿ ਨੇੜੇ ਪਾਉਣ ਦੀ। ਉਸ ਤੋਂ ਬਾਅਦ ਮੈਂ ਇਹਦੇ 'ਚ ਵੀ ਪਾਣੀ ਪਾਉਂਗੀ ਥੋੜਾ ਜਿਹਾ, ਭਾਰੀ ਬਹੁਤ ਹੈ। ਹੋ ਗਿਆ ਨਾ ਉਹੀ ਨੁਕਸਾਨ। ਮੰਮੀ ਉਹ ਫੜਾਈ।
ਥੋੜਾ ਜਿਹਾ ਦੋਰੀ ਨਾ ਭਾਰੀ ਹੈ, ਉਹਦੇ ਕਰਕੇ ਹੁਣ ਇਹ ਦੋਰੀ ਮੇਰੇ ਹੱਥ ਚੋਂ ਵੀ ਤਿਲਕ ਜਾਣੀ ਸੀ, ਪਰ ਫਿਰ ਵੀ ਮੈਂ ਕੱਸ ਕੇ ਫੜੀ ਹੋਈ ਸੀਗੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਆਪਾਂ ਰੈਡੀ ਕੀਤਾ ਸੀਗਾ ਮਸਾਲਾ ਸਾਰਾ ਮੈਂ ਪਾ ਦਿੱਤਾ। ਉਸ ਤੋਂ ਬਾਅਦ ਜਿਹੜੀ ਦੋਰੀ 'ਚ ਵੀ ਥੋੜਾ ਬਹੁਤਾ ਹੈਗਾ ਸੀ ਪਾਣੀ ਪਾ ਕੇ, ਉਹ ਵੀ ਆਪਾਂ ਸਾਰਾ ਇਹਦੇ ਵਿੱਚ ਹੀ ਪਾ ਦਿੱਤਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਕੁਝ ਆਪਾਂ ਮਤਲਬ ਕਿ ਗੰਢੇ ਤੇ ਇੱਧਰ ਕੱਦੂ ਦੇਖ ਸਕਦੇ ਹੋ ਤੁਸੀਂ, ਹੁਣ ਇਹ ਵੀ ਮੈਂ ਵਿੱਚ ਪਾਉਂਗੀ। ਸੋ ਇਹਦੇ ਵਿੱਚ ਥੋੜੀ ਜਿਹੀ ਆਪਾਂ ਤਰੀ ਵਧਾ ਦਾਂਗੇ, ਪਾਣੀ ਪਾ ਦੂੰਗੀ ਥੋੜਾ ਜਿਹਾ। ਦੱਸਿਓ ਕਿੰਨਾ ਕੁ ਪਾਵਾਂ? ਬਸ
ਹਾਂ, ਬਸ ਬਹੁਤ ਹੈ।
ਬਸ।
ਹਾਂ, ਵਾਧੂ।
ਸੋ ਪਾਣੀ ਆਪਾਂ ਇੰਨਾ ਕੁ ਪਾਵਾਂਗੇ ਵਿੱਚ। ਉਸ ਤੋਂ ਬਾਅਦ ਜਿਹੜੇ ਕੱਦੂ ਕੱਟੇ ਸੀਗੇ ਆਪਾਂ ਉਹ ਵੀ ਸਾਰੇ। ਮੇਰੀ ਤਾਂ ਫੇਵਰੇਟ ਸਬਜ਼ੀ ਹੈ। ਦੁੱਧ ਪਾਉਣਾ ਮੰਮੀ ਇਹਦੇ ਵਿੱਚ?
ਹਾਂ, ਪਾਵਾਂਗੇ ਦੁੱਧ।
ਜਦੋਂ ਬਣ ਕੇ ਰੈਡੀ ਹੋ ਗਈ ਨਾ ਉਦੋਂ ਦੁੱਧ।
ਦੁੱਧ ਨਾਲ ਸਵਾਦ ਬਣਦਾ ਕੱਦੂ।
ਉਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਹੁਣ ਆਪਾਂ ਇਹਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸੋ ਜਦੋਂ ਇਹ
ਢੱਕ ਦੇ ਇਹਨੂੰ।
ਸੋ ਹਾਂਜੀ ਆਪਾਂ ਹੁਣ ਵੇਟ ਕਰਾਂਗੇ ਇਹਦੀ। ਇਹਦਾ ਢੱਕਣ ਮੇਰੀ ਪਲੇਟ।
ਉਹ ਉੱਪਰ ਪਿਆ ਹੋਇਆ।
ਸੋ ਛੋਟੀ ਪਲੇਟ ਨਾਲ ਮੈਂ ਇਹਨੂੰ ਢੱਕ ਦੂੰਗੀ। ਜਦੋਂ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ, ਉਸ ਤੋਂ ਜਦੋਂ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ, ਤੁਸੀਂ ਦੇਖ ਸਕਦੇ ਹੋ ਜਦੋਂ ਬਣ ਕੇ ਰੈਡੀ ਹੋ ਗਈ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਤੇ ਆਪਾਂ ਓਨਾ ਟਾਈਮ ਇਹਦੇ ਉੱਪਰ ਪਲੇਟ ਦੇ ਦਿੰਦੇ ਹਾਂ। ਹੁਣ ਆਪਾਂ ਵੇਟ ਕਰਾਂਗੇ। ਸੋ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹੋ, ਸਾਰਾ ਤੁਹਾਨੂੰ ਵਿਊ ਲਾਸਟ ਤੱਕ ਦਿਖਾਉਂਗੀ ਮੈਂ। ਸੋ ਹਾਂਜੀ ਐਵਰੀਵਨ, ਸਬਜ਼ੀ ਆਪਣੀ ਬਣ ਚੁੱਕੀ ਹੈ ਤੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਹੁਣ ਮੈਨੂੰ ਸਾਰੇ ਤਰ੍ਹਾਂ ਦੀ ਸਬਜ਼ੀ ਬਣਾਉਣੀ ਆ ਗਈ ਹੈ ਤੇ ਬਟ ਆਪਾਂ ਹੁਣ ਚੈੱਕ ਕਰਦੇ ਹਾਂ। ਦੇਖਿਓ ਆਵਾਜ਼ ਆ ਰਹੀ ਹੈ, ਆ ਰਹੀ ਹੈ ਨਾ? ਸਬਜ਼ੀ ਹਲੇ ਬਣ ਰਹੀ ਹੈ, ਹਲੇ ਹੋਰ ਥੋੜਾ ਜਿਹਾ ਰੇਜਾ ਦਵਾ। ਆਪਾਂ ਕਿੱਥੇ ਚੱਲੇ ਆ ਜੀ? ਕੀ ਖਾਣਾ ਹੈ?
ਆਪਾਂ ਚੱਲੇ ਆ ਕੰਮ।
ਕੰਮ ਕੀ ਖਾਣਾ? ਚੀਜੀ ਚੈਲੰਜ ਵਾਲਾ ਬੋਬੋ ਵੀ ਆਡੀਅੰਸ ਕਹਿ ਰਹੀ ਹੈ ਚੈਲੰਜ ਵਾਲਾ ਵਲੌਗ ਲੈ ਕੇ ਆਓ ਬੋਬੀ, ਤੇ ਤੁਸੀਂ ਇਹੋ ਜਿਹਾ ਚੈਲੰਜ।
ਰਾਹ 'ਚ ਦੋ ਚਲੀਆਂ ਥੋੜੀ ਜਾਵਾਂਗੇ।
ਹਾਂ, ਕਿਵੇਂ?
ਸ਼ਾਮ ਨੂੰ ਲੈ ਆਵਾਂਗੇ।
ਸੋ ਐਵਰੀਵਨ, ਜ਼ਰੂਰ ਅਸੀਂ ਲੈ ਕੇ ਆਵਾਂਗੇ ਚੈਲੰਜ ਵਾਲਾ।
ਸਕੂਟਰੀ ਤੇ ਲੈ ਚੱਲਦੇ ਆ।
ਸਕੂਟਰੀ ਤੇ ਨਹੀਂ ਜਾਇਆ ਤੇ ਨਾਲ ਰਹਿਣ ਦੇ ਤੂੰ। ਸੋ ਅਸੀਂ ਚੱਲੇ ਹਾਂ ਜੀ ਕਿਸੇ ਜ਼ਰੂਰੀ ਕੰਮ, ਨੈਕਸਟ ਵਲੌਗ 'ਚ ਤੁਹਾਨੂੰ ਦੱਸਾਂਗੇ ਜ਼ਰੂਰ, ਬਟ ਸਕੂਟਰੀ ਤੇ ਤਿੰਨ ਜਾਣਿਆਂ ਤੋਂ ਨਹੀਂ ਜਾਇਆ ਜਾਣਾ, ਬਹੁਤ ਔਖੇ ਜਾਵਾਂਗੇ। ਨਿੱਕੀ ਜਿਹੀ ਤਾਂ ਹੈਗੀ ਦੋ ਜਾਣਿਆਂ ਦੀ ਤਕਰੀਬਨ ਉਹ। ਚਲੋ ਮੰਮਾ ਲੈ ਕੇ ਟਾਰਚ ਜਗਾਇਓ। ਸੋ ਹੇ ਐਵਰੀਵਨ, ਇਧਰ ਤੁਸੀਂ ਦੇਖ ਸਕਦੇ ਆ ਸਬਜ਼ੀ ਵਿੱਚ ਆਪਾਂ ਦੁੱਧ ਵੀ ਪਾ ਦਾਂਗੇ। ਆ ਮਲਾਈ ਜੀ ਤੇ ਸਾਈਡ ਤੇ ਕਰ ਦੂੰ। ਚੈਨਲ ਕਰੋ ਸਬਸਕ੍ਰਾਈਬ ਤਾਂ ਕਿ ਮੇਰੀ ਹਰ ਇੱਕ ਆਉਣ ਵਾਲੀ ਤੁਸੀਂ ਵੀਡੀਓ ਦੇਖ ਸਕੋ। ਸੋ ਟਾਈਮ ਤਕਰੀਬਨ 6:30 ਹੋ ਚੁੱਕੇ ਆ ਤੇ ਅੱਜ ਦੀ ਵੀਡੀਓ ਵਿੱਚ ਅਸੀਂ ਥੋੜ੍ਹਾ ਜਿਹਾ ਕੰਮ ਚੱਲੇ ਆ ਬਾਹਰ, ਅਗਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਦੱਸਾਂਗੇ।
ਤੇ ਅਸੀਂ ਥੋੜਾ ਜਿਹਾ ਕੰਮ ਚੱਲੇ ਆ।
ਤੇ ਵਲੌਗ ਦੇ ਨਾਲ ਲਾਸਟ ਤੱਕ ਮਤਲਬ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰਾ ਅਗਲਾ ਵਲੌਗ ਵੀ ਤੁਸੀਂ ਦੇਖ ਸਕੋ। ਸੋ ਮਿਲਦੇ ਆ ਤੁਹਾਨੂੰ ਹੁਣ। ਚਲੋ ਵੀ ਬੋਬੀ।